ਤਿੰਨ ਗਲੀਆਂ ਦਾ ਨਵੀਨੀਕਰਨ ਹੋਣਾ ਵਾ, ਜਿਹਦੇ ਵਿੱਚ ਲੋਕ ਟਾਇਲ ਲਾਈ ਜਾਣੀ ਆ। ਬੜੇ ਚਿਰਾਂ ਤੋਂ ਇਹਨਾਂ ਜਿਹੜੀਆਂ ਗਲੀਆਂ ਦੇ ਵਾਸੀ ਸੀ, ਇਹਨਾਂ ਦੀ ਮੰਗ ਸੀ ਕਿ ਇਹਨਾਂ ਦਾ ਰਸਤਾ ਬਹੁਤ ਖਰਾਬ ਹੋ ਚੁੱਕਾ ਵਾ ਤੇ ਗਲੀਆਂ ਬਣਾਈਆਂ ਜਾਣ। ਸੋ ਅੱਜ ਇਹਨਾਂ ਗਲੀਆਂ ਦੀ ਜਿਹੜੀ ਆ ਉਹ ਸ਼ੁਰੂਆਤ ਕੀਤੀ ਆ। ਸੋ ਮੈਂ ਇਹਦੇ ਵਾਸਤੇ ਸਾਰੇ ਜੋ ਵੀ ਸਾਡੇ ਵਲੰਟੀਅਰ ਸਾਥੀ ਨੇ, ਪਿੰਡ ਦੇ ਸਰਪੰਚ ਸਾਹਿਬ ਅਤੇ ਬਾਕੀ ਹੋਰ ਜਿੰਨੇ ਵੀ ਪਿੰਡ ਦੇ ਵਾਸੀ ਨੇ, ਸਾਰਿਆਂ ਨੂੰ ਵਧਾਈ ਦਿੰਦਾ ਵਾਂ ਕਿ ਭਗਵੰਤ ਮਾਨ ਸਰਕਾਰ ਜਿਹੜੀ ਆ ਉਹਨਾਂ ਦੀਆਂ ਮੁਸ਼ਕਲਾਂ ਦਾ ਹੱਲ ਕਰਨ ਦੇ ਵਾਸਤੇ ਤਤਪਰ ਆ ਤੇ ਸਾਡੀ ਇਹ ਕੋਸ਼ਿਸ਼ ਆ ਕਿ ਜੋ ਵੀ ਲੋਕਾਂ ਨੂੰ ਮੁੱਢਲੀਆਂ ਸਹਾਇਤਾ ਨੇ ਉਹ ਵੱਧ ਤੋਂ ਵੱਧ ਦਿੱਤੀਆਂ ਜਾਣ। ਮੁੱਢਲੀਆਂ ਸੇਵਾਵਾਂ ਜਿਹੜੀਆਂ ਉਹ ਉਹਨਾਂ ਨੂੰ ਦੇਣਾ ਜਿਹੜਾ ਸਰਕਾਰ ਦਾ ਮੁੱਖ ਫਰਜ਼ ਆ। ਸੋ ਕੋਸ਼ਿਸ਼ ਕਰ ਰਹੇ ਆ ਕਿ ਹਲਕੇ ਦਾ ਵਿਕਾਸ ਜਿਹੜਾ ਵੱਧ ਤੋਂ ਵੱਧ ਕਰਵਾਇਆ ਜਾਵੇ।
ਕਿੰਨੀ ਕੁ ਲਾਗਤ ਨੇ ਸਰ ਇਹਦੀਆਂ ਜਿਹੜੀਆਂ ਲਾਈਟਾਂ ਕੀਤੀਆਂ ਗਲੀਆਂ?
ਇਹ ਤਿੰਨਾਂ ਗਲੀਆਂ ਤੇ ਜੀ 15 ਲੱਖ ਰੁਪਏ ਜਿਹੜੇ ਆ ਉਹ ਲੱਗਣੇ ਆ। ਸੋ ਇਹ ਅੱਜ ਸ਼ੁਰੂਆਤ ਕਰਤੀ ਆ ਤੇ ਮਹੀਨੇ ਦੇ ਵਿੱਚ ਵਿੱਚ ਉਮੀਦ ਆ ਵੀ ਇਹ 20 ਦਿਨਾਂ ਦੇ ਵਿੱਚ ਗਲੀਆਂ ਸ਼ੁਰੂ।
ਕਿੰਨੇ ਸਮੇਂ ਤੋਂ ਇਹ ਗਲੀਆਂ ਕੱਚੀਆਂ ਪਈਆਂ ਸੀ, ਇਸ ਤਰ੍ਹਾਂ ਹੀ ਪਈਆਂ ਜੀ?
ਇਹ ਬੜੇ ਚਿਰਾਂ ਤੋਂ ਖਰਾਬ ਸੀ ਗਲੀਆਂ ਜੀ। ਇੱਕ ਗਲੀ ਤੇ ਕੱਚੀ ਆ, ਦੂਜੀਆਂ ਦੋਨਾਂ ਦੀ ਹਾਲਤ ਵੀ ਪਹਿਲਾਂ ਇੱਟਾਂ ਕਿਤੇ ਲੱਗੀਆਂ ਵਾ, ਬਹੁਤ ਖਰਾਬ ਹੋ ਚੁੱਕੀ ਸੀ। ਸੋ ਇਹ ਲੋਕ ਟਾਈਲਾਂ ਲਾ ਕੇ ਤੇ ਜਿਹੜਾ ਵਧੀਆ ਬਣ ਜਾਣੀ। ਠੀਕ। ਵਿੱਚ ਵਿਕਾਸ ਜਿਹੜਾ ਬੜਾ ਵੱਡੀ ਪੱਧਰ ਤੇ ਚੱਲ ਰਿਹਾ ਵਾ, ਸਾਰੇ ਲੱਗੇ ਆ ਤੇ ਜੋ ਵੀ ਲੋਕਾਂ ਨੂੰ ਮੁਸ਼ਕਲਾਂ ਆ ਰਹੀਆਂ। ਹੁਣ ਇੱਕ ਅਸੀਂ ਜਿਹੜਾ ਭਗਵੰਤ ਮਾਨ ਸਰਕਾਰ ਵੱਲੋਂ ਪਿੰਡ ਪਿੰਡ ਜਾ ਕੇ ਲੋਕਾਂ ਦੇ ਦੁਆਰ ਦੇ ਉੱਤੇ ਉਹਨਾਂ ਦੀਆਂ ਮੁਸ਼ਕਲਾਂ ਜਿਹੜੀਆਂ ਸੁਣੀਆਂ ਜਾ ਰਹੀਆਂ ਨੇ। ਸੋ ਉਹਨਾਂ ਨੂੰ ਜਿਹੜੀਆਂ 43 ਸੇਵਾਵਾਂ ਨੇ ਉਹ ਮੌਕੇ ਤੇ ਪ੍ਰਦਾਨ ਕੀਤੀਆਂ ਜਾ ਰਹੀਆਂ ਨੇ। ਜਿਹੜੀਆਂ ਉਹਨਾਂ ਦੀਆਂ ਬਾਅਦ ਦੇ ਵਿੱਚ ਮੁਸ਼ਕਲਾਂ ਹੱਲ ਹੋਣ ਵਾਲੀਆਂ, ਉਹਨਾਂ ਨੂੰ ਨੋਟ ਕਰ ਲਿਆ ਜਾਂਦਾ ਤੇ ਉਹ ਵੀ ਜਲਦੀ ਹੱਲ ਕਰਾਂਗੇ। ਸੋ ਲੋਕ ਜਿਹੜੇ ਨੇ ਉਹ ਮਾਨ ਸਰਕਾਰ ਤੋਂ ਇਸ ਵੇਲੇ ਖੁਸ਼ ਨੇ ਕਿ ਮਾਨ ਸਰਕਾਰ ਨੇ ਜੋ ਵਾਅਦੇ ਕੀਤੇ ਸੀ ਆਮ ਆਦਮੀ ਪਾਰਟੀ ਨੇ, ਉਹ ਮਾਨ ਸਰਕਾਰ ਪੂਰੇ ਕਰ ਰਹੀ ਹੈ।
ਕਸ਼ਮੀਰ ਸਿੰਘ ਸੋਹਲ ਦਾ ਜੀ ਆਇਆਂ ਕਹਿੰਦਾ ਪਿੰਡ ਢੰਡ ਪਹੁੰਚਣ ਤੇ। ਜਿਹੜੇ ਇਹਨਾਂ ਨੇ ਅੱਜ ਵਿਕਾਸ ਦੇ ਕੰਮ ਸ਼ੁਰੂ ਕੀਤੇ ਆ, ਬਹੁਤ ਵਧੀਆ ਤਰੀਕੇ ਨਾਲ, ਸਹੀ ਢੰਗ ਨਾਲ ਅਸੀਂ ਵਿਕਾਸ ਦੇ ਕੰਮ ਸ਼ੁਰੂ ਕਰ ਰਹੇ ਹਾਂ। ਤੇ ਇਹ ਗਲੀਆਂ ਦੀ ਮੰਗ ਬੜੀ ਚਿਰ ਦੀ ਸੀ, ਬਹੁਤ ਨੀਵੀਆਂ ਹੋ ਚੁੱਕੀਆਂ ਸੀ, ਮੀਂਹ ਕਣੀ ਨਾਲ ਮਤਲਬ ਨਹੀਂ ਲੰਘਣਾ ਮੁਸ਼ਕਲ ਹੋ ਗਿਆ ਸੀ। ਤੇ ਅਸੀਂ ਇਹਨਾਂ ਨੂੰ MLA ਸਾਹਿਬ ਨੂੰ ਬੇਨਤੀ ਕੀਤੀ, ਇਹਨਾਂ ਨੇ ਸਾਨੂੰ ਇੱਕ ਦੋ ਦਿਨਾਂ ਦੇ ਵਿੱਚ ਹੀ ਮਤਲਬ ਸਾਰਾ ਪ੍ਰਬੰਧ ਕਰਤਾ ਤੇ ਅਸੀਂ ਹੁਣ ਆਹ ਗਲੀਆਂ ਸ਼ੁਰੂ ਕਰ ਰਹੇ ਹਾਂ। ਪਿੰਡ ਵਾਲੇ ਜਿਹੜੇ ਆ ਮਤਲਬ ਮਾਣ ਮਹਿਸੂਸ ਕਰਨਗੇ ਸਾਡੇ CM Bhagwant Mann ਤੇ, ਸਾਡੇ ਹਲਕੇ ਦੇ MLA Sohal ਸਾਹਿਬ ਤੇ। ਤੇ ਅਸੀਂ ਮਤਲਬ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਇਹਨਾਂ ਦੇ ਨਾਲ ਖੜ੍ਹੇ ਹਾਂ।
ਠੀਕ ਹੈ। ਤੇ ਕੀ ਕਹਿਣਾ ਚਾਹੋਗੇ ਇਹਦੇ ਬਾਰੇ ਜੀ ਸਾਹਿਬ?
ਅਸੀਂ ਜੀ ਸਭ ਤੋਂ ਪਹਿਲੋਂ ਧੰਨਵਾਦ ਕਰਦੇ ਹਾਂ ਡਾਕਟਰ ਕਸ਼ਮੀਰ ਸਿੰਘ ਸੋਹਲ MLA ਹਲਕਾ ਤਰਨਤਾਰਨ, ਤੇ ਬਾਕੀ ਅਸੀਂ ਆਮ ਆਦਮੀ ਪਾਰਟੀ ਸਰਕਾਰ ਭਗਵੰਤ ਮਾਨ ਜੀ ਦੀ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਹਰ ਪਿੰਡ ਪਿੰਡ ਵੱਡੇ ਵੱਡੇ ਪੱਧਰ ਤੇ ਜਿਹੜੇ ਆ ਵਿਕਾਸ ਕਾਰਜ ਹੋ ਰਹੇ ਆ ਤੇ ਇਹਨਾਂ ਵਿਕਾਸ ਕਾਰਜਾਂ ਤੋਂ ਸਾਰੇ ਜਿੰਨੇ ਹੀ ਜਨਤਾ ਵਾ ਇਹ ਖੁਸ਼ ਆ ਤੇ ਇਹ ਜਿਹੜੇ ਵਿਕਾਸ ਨੇ ਇਹ ਬਗੈਰ ਭੇਦਭਾਵ ਤੋਂ ਚੱਲ ਰਹੇ ਆ ਤੇ ਇਹ ਆਪਣੇ ਡਾਕਟਰ ਕਸ਼ਮੀਰ ਸਿੰਘ ਜੀ ਸੋਹਲ ਸਾਹਿਬ ਦੇ ਯਤਨਾਂ ਸਦਕਾ ਹੀ ਇਹ ਸਾਰੇ ਚੱਲ।
ਲੋਕ ਸਭਾ ਦੀ ਚੋਣਾਂ ਆ ਰਹੀਆਂ ਵਾ, ਪਿੰਡ ਢੰਡ ਤੋਂ ਆਮ ਆਦਮੀ ਪਾਰਟੀ ਕਿੰਨੀ ਕੁ ਲੀਡ ਨਾਲ ਜਿੱਤੂਗੀ ਇੱਥੋਂ?
ਵੇਖੋ ਜੀ, ਜਿਹੜੀ ਲੋਕ ਸਭਾ ਇਲੈਕਸ਼ਨ ਆ ਰਹੀ ਆ ਇਹਦੇ ਵਿੱਚ ਆਮ ਆਦਮੀ ਪਾਰਟੀ ਦੀ ਇੱਥੋਂ ਪੂਰੀ ਤਿਆਰੀ ਆ। ਬੜੇ ਵੱਡੇ ਮਾਰਜਨ ਨਾਲ ਅਸੀਂ ਆਮ ਆਦਮੀ ਪਾਰਟੀ ਨੂੰ ਇੱਥੋਂ ਜਿਤਾਵਾਂਗੇ। ਜਿਹੜਾ ਵੀ ਸਾਡਾ ਇਹ ਲੋਕ ਸਭਾ ਦਾ ਉਮੀਦਵਾਰ ਹੋਏਗਾ ਉਹਦੀ ਅਸੀਂ ਬੜੇ ਵੱਡੇ ਪੱਧਰ ਤੇ ਯਕੀਨੀ ਉਹਦੀ ਜਿੱਤ ਹੋਏਗੀ।
ਠੀਕ ਹੈ ਜੀ। ਤੇ ਕੀ ਲੱਗਦਾ ਵਾ ਇਹਨਾਂ ਗਲੀਆਂ ਦਾ ਬਣਨਾ ਕੀ ਫਾਇਦਾ ਹੋਊਗਾ ਪਿੰਡ ਨੂੰ?
ਬਹੁਤ ਵਧੀਆ ਲੱਗਦਾ ਜੀ। ਤੇ ਜਿਹੜੀ ਅਸੀਂ ਮਿਹਨਤ ਕੀਤੀ ਸੀ ਭਗਵੰਤ ਮਾਨ ਸਰਕਾਰ ਨੂੰ ਲਿਆਉਣ ਵਾਸਤੇ, ਆਮ ਆਦਮੀ ਪਾਰਟੀ ਸਰਕਾਰ ਲਿਆਉਣ ਵਾਸਤੇ, ਤੇ ਅੱਜ ਦਿਲ ਬਹੁਤ ਖੁਸ਼ ਆ। ਉਹਨਾਂ ਨੂੰ ਬੂਰ ਪੈ ਰਿਹਾ, ਉਹਨਾਂ ਜਿਹੜੇ ਜਿਹੜੇ ਯਤਨ ਸੀ ਹੁਣ ਜਿਹੜੇ ਹੋ ਰਹੇ ਆ ਵਧੀਆ, ਤੇ ਬੜਾ ਚੰਗਾ ਲੱਗ ਰਿਹਾ।
ਗਲੀਆਂ ਬਣਾਉਣ ਦੀ ਮੰਗ ਕਿੰਨੇ ਚਿਰ ਤੋਂ ਚੱਲਦੀ ਆ ਰਹੀ ਸੀ ਪਿਛਲੇ ਸਮੇਂ ਤੋਂ?
ਅਸਲ 'ਚ ਪਿਛਲੀ ਸਰਕਾਰ ਵੇਲੇ ਜਿਹੜੇ ਕੰਮ ਕੁਝ ਅਧੂਰੇ ਰਹਿ ਗਏ ਸੀ ਤੇ ਉਹ ਹੁਣ ਜਿਹੜੇ ਜਿਨ੍ਹਾਂ ਦੀਆਂ ਨਹੀਂ ਬਣ ਸਕੀਆਂ ਉਸ ਵੇਲੇ, ਹੁਣ ਗਲੀਆਂ ਨੂੰ ਹੁਣ ਜਿਹੜੇ ਸਾਡੇ MLA ਸਾਹਿਬ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ, ਉਹਨਾਂ ਨੇ ਪੂਰਾ ਆਪਣਾ ਧਿਆਨ ਦੇ ਕੇ ਤੇ ਉਹ ਕੰਮ ਕਰਵਾ ਰਿਹਾ, ਬੜਾ ਚੰਗਾ ਲੱਗ ਰਿਹਾ ਜੀ।
ਠੀਕ। ਪਿੰਡਾਂ ਦਾ ਵਿਕਾਸ ਹੋ ਰਿਹਾ ਵਾ ਠੀਕ ਢੰਗ ਨਾਲ?
ਬਿਲਕੁਲ ਜੀ, ਬਿਲਕੁਲ ਬਿਲਕੁਲ, ਬਹੁਤ ਦੁਨੀਆ ਖੁਸ਼ ਆ ਤੇ ਦੁਨੀਆ ਜੁੜ ਰਹੀ ਆ ਨਾਲ। ਇਸ ਵਿਕਾਸ ਨੂੰ ਵੇਖ ਕੇ ਦੁਨੀਆ ਬਹੁਤ ਵਿਕਾਸ ਤੋਂ ਖੁਸ਼ ਆ। ਸਾਡੇ ਪਿੰਡ ਦੇ ਆਲੇ ਦੁਆਲੇ ਦੀਆਂ ਸੜਕਾਂ, ਇਹ ਜਿਹੜੀਆਂ ਗਲੀਆਂ ਇਹ ਤੇ ਜਿਹੜੀ ਇੱਕ ਛੋਟੀ ਗੱਲ ਆ, ਜਿਹੜੀਆਂ ਪਿੰਡ ਤੋਂ ਢੰਡਾਂ ਤੋਂ ਛਾਟਾ, ਢੰਡ ਤੋਂ ਭਖਨਾ ਤੇ ਢੰਡ ਤੋਂ ਸਰਾਮਾਨਤ ਖਾਂ, ਬਾਬਾ ਬੁੱਢਾ ਸਾਹਿਬ, ਝਬਾਲ, ਉਹਨਾਂ ਸੜਕਾਂ ਦਾ ਜਿਹੜਾ ਪਿਛਲੇ 20 ਸਾਲਾਂ ਤੋਂ ਕੰਮ ਨਹੀਂ ਹੋਇਆ। ਦੁਨੀਆ ਸਾਡੇ ਪਿੰਡਾਂ ਤੋਂ ਲੰਘਣਾ ਮਤਲਬ ਜਿਹੜਾ ਨਾ ਉਹ ਬੜਾ ਮੁਸੀਬਤ ਵਾਲਾ ਕੰਮ ਹੋ ਗਿਆ ਸੀ, ਤੇ ਉਹ ਜਿਹੜਾ ਕੰਮ ਹੋਇਆ ਉਹ ਤੋਂ ਦੁਨੀਆ ਬੜੀ ਖੁਸ਼ ਹੈ।